ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਾਂਗੇ ਪੰਜਾਬ GK ਦਾ ਫਸਟ ਟੌਪਿਕ, ਪੰਜਾਬ ਬਾਰੇ ਮੁੱਢਲੀ ਜਾਣਕਾਰੀ। ਉਹਦੇ ਐਮਸੀਕਿਊਜ਼ ਆਪਣੇ ਡੇਲੀ ਦੇ ਦਸ ਐਮਸੀਕਿਊਜ਼ ਲੱਗਿਆ ਕਰਨਗੇ ਪੰਜਾਬ GK ਦੇ। ਸੋ ਪਹਿਲਾ ਕੁਐਸਚਨ ਹੈ, ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਸੋ ਫਸਟ ਆਪਸ਼ਨ ਹੈ ਪੰਜਾਬੀ ਭਾਸ਼ਾ, ਸੈਕਿੰਡ ਹੈ ਅਰਬੀ ਭਾਸ਼ਾ, ਥਰਡ ਆਪਸ਼ਨ ਹੈ ਫਾਰਸੀ ਭਾਸ਼ਾ ਤੇ ਲਾਸਟ ਵਨ ਹੈ ਲਤੀਨੀ ਭਾਸ਼ਾ। ਸੋ ਇਹਨਾਂ ਦੇ ਵਿੱਚੋਂ ਜਿਹੜਾ ਰਾਈਟ ਆਪਸ਼ਨ ਹੈ ਉਹ ਆਪਣਾ ਕਿਹੜਾ ਬਣੂਗਾ? ਫਾਰਸੀ ਭਾਸ਼ਾ। ਪੰਜਾਬ ਫਾਰਸੀ ਭਾਸ਼ਾ ਦੇ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ। ਕਿਹੜੇ ਕਿਹੜੇ ਦੋ ਸ਼ਬਦ ਨੇ? ਪੰਜ ਪਲੱਸ ਆਬ। ਸੋ ਆਪਣਾ ਨੈਕਸਟ ਕੁਐਸਚਨ ਹੈ, ਪੰਜਾਬ ਦਾ ਅਖੀਰਲਾ ਜ਼ਿਲ੍ਹਾ ਕਿਹੜਾ ਬਣਿਆ ਹੈ? ਬਹੁਤ ਇੰਪੋਰਟੈਂਟ ਕੁਐਸਚਨ, ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਪੰਜਾਬ ਦਾ ਅਖੀਰਲਾ ਜ਼ਿਲ੍ਹਾ ਕਿਹੜਾ ਬਣਿਆ ਹੈ? ਫਸਟ ਆਪਸ਼ਨ ਹੈ ਫਾਜ਼ਿਲਕਾ, ਸੈਕਿੰਡ ਹੈ ਫਿਰੋਜ਼ਪੁਰ, ਥਰਡ ਆਪਸ਼ਨ ਹੈ ਪਟਿਆਲਾ, ਫੋਰਥ ਆਪਸ਼ਨ ਹੈ ਮਲੇਰਕੋਟਲਾ। So the right option is Malerkotla. Last district ਜਿਹੜਾ ਆਪਣਾ ਬਣਿਆ ਹੈ ਮਲੇਰਕੋਟਲਾ, ਇਹ ਕਿਹੜੇ ਜ਼ਿਲ੍ਹੇ ਚੋਂ ਅਲੱਗ ਹੋਇਆ ਹੈ? ਸੰਗਰੂਰ ਜ਼ਿਲ੍ਹੇ ਦੇ ਵਿੱਚੋਂ। ਸੰਗਰੂਰ ਨੂੰ ਛੋਟਾ ਕਰਕੇ ਇੱਕ ਹੋਰ ਜ਼ਿਲ੍ਹਾ ਬਣਾ ਦਿੱਤਾ ਗਿਆ ਹੈ ਮਲੇਰਕੋਟਲਾ। ਇਹ ਆਪਣਾ ਤੇਈਵਾਂ ਜ਼ਿਲ੍ਹਾ ਬਣਿਆ ਹੈ। ਤਾਂ ਟੋਟਲ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਹੈ? ਟੋਟਲ ਤੇਈ। ਆਪਣਾ ਅਗਲਾ ਕੁਐਸਚਨ ਹੈ, ਪੰਜਾਬ ਦੀ ਸਭ ਤੋਂ ਘੱਟ ਆਬਾਦੀ ਘਣਤਾ ਕਿੱਥੇ ਹੈ? ਪੰਜਾਬ ਦੀ ਸਭ ਤੋਂ ਘੱਟ ਆਬਾਦੀ ਘਣਤਾ ਕਿੱਥੇ ਹੈ? ਫਸਟ ਆਪਸ਼ਨ ਹੈ ਅੰਮ੍ਰਿਤਸਰ, ਸੈਕਿੰਡ ਹੈ ਲੁਧਿਆਣਾ, ਥਰਡ ਵਨ ਹੈ ਸੰਗਰੂਰ, ਫੋਰਥ ਹੈ ਮੁਕਤਸਰ। ਸੋ ਆਬਾਦੀ ਘਣਤਾ ਕੀ ਹੁੰਦੀ ਹੈ? ਹਜ਼ਾਰ ਵਰਗ ਦੇ ਪਿੱਛੇ, ਏਰੀਏ ਦੇ ਪਿੱਛੇ ਇੱਕ ਕਿਲੋਮੀਟਰ ਵਰਗਾਕਾਰ ਏਰੀਆ ਆਪਾਂ ਬਾਉਂਡ ਕਰ ਲੈਣਾ, ਉਹਦੇ ਵਿੱਚ ਕਿੰਨੇ ਪਰਸਨ ਰਹਿੰਦੇ ਨੇ, ਤਾਂ ਉਹ ਹੁੰਦੀ ਹੈ ਆਬਾਦੀ ਘਣਤਾ। So right option is Muktsar. Muktsar ਦੀ ਆਬਾਦੀ ਘਣਤਾ ਸਭ ਤੋਂ ਘੱਟ ਹੈ ਤੇ ਸਭ ਤੋਂ ਵੱਧ ਆਬਾਦੀ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਸਭ ਤੋਂ ਵੱਧ ਸੰਘਣੇ ਲੋਕ ਜਿਹੜੇ ਹੈ ਰਹਿੰਦੇ ਹੈ। ਠੀਕ ਹੈ ਜੀ। ਸੋ ਆਪਣਾ ਨੈਕਸਟ ਕੁਐਸਚਨ ਹੈ, ਪੰਜਾਬ ਭਾਰਤ ਦੀ ਕਿਹੜੀ ਦਿਸ਼ਾ ਵੱਲ ਸਥਿਤ ਹੈ? Most important question, Punjab Bharat ਦੀ ਕਿਹੜੀ ਦਿਸ਼ਾ ਵੱਲ ਸਥਿਤ ਹੈ? ਤਾਂ ਚਾਰ ਦਿਸ਼ਾਵਾਂ ਹੁੰਦੀਆਂ, ਕਿਸੇ ਵੀ ਡਾਇਰੈਕਸ਼ਨ ਨੂੰ ਮਾਪਣ ਲਈ ਚਾਰ ਦਿਸ਼ਾਵਾਂ ਆਪਾਂ ਲੈਨੇ ਆ। ਤਾਂ ਪੰਜਾਬ ਜਿਹੜੀ ਫਸਟ ਆਪਸ਼ਨ ਹੈ ਉੱਤਰ ਪੂਰਬ, ਸੈਕਿੰਡ ਹੈ ਉੱਤਰ ਦੱਖਣ, ਥਰਡ ਹੈ ਉੱਤਰ ਪੱਛਮ, ਡੀ ਹੈ ਕੋਈ ਵੀ ਨਹੀਂ। ਸੋ ਚਾਰ ਦਿਸ਼ਾਵਾਂ ਦੇ ਵਿੱਚੋਂ ਜਿਹੜੀਆਂ ਆਪਸ਼ਨ ਦੇ ਵਿੱਚ ਤੁਹਾਨੂੰ ਦਿੱਤੀਆਂ ਗਈਆਂ ਨੇ, ਸੋ ਸਹੀ ਆਪਸ਼ਨ ਆਪਣੀ ਕਿਹੜੀ ਆਏਗੀ? ਉੱਤਰ ਪੱਛਮ, C option. So right option is C. Next ਆਪਣਾ ਕੁਐਸਚਨ ਹੈ, ਆਧੁਨਿਕ ਪੰਜਾਬ ਕਦੋਂ ਬਣਿਆ ਸੀ? ਆਧੁਨਿਕ ਮਤਲਬ ਅੱਜ ਦਾ ਪੰਜਾਬ ਕਦੋਂ ਹੋਂਦ ਵਿੱਚ ਆਇਆ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੀਆਂ ਲਗਭਗ ਚਾਰ ਵੰਡਾਂ ਹੋ ਚੁੱਕੀਆਂ ਨੇ ਤੇ ਆਪਣੀ ਜਿਹੜੀ ਲਾਸਟ ਵੰਡ ਹੈ ਉਹ ਕਦੋਂ ਹੋਈ ਸੀ? ਨਵਾਂ ਪੰਜਾਬ ਜਿਹੜਾ ਅੱਜ ਦਾ ਪੰਜਾਬ ਕਦੋਂ ਬਣਿਆ ਸੀ? ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਸੋ ਫਸਟ ਆਪਸ਼ਨ ਹੈ ਨਵੰਬਰ ਉੱਨੀ ਸੌ ਪੈਂਹਠ, ਇਹ ਗਲਤ ਹੈ। ਸੈਕੰਡ is ਨਵੰਬਰ ਉੱਨੀ ਸੌ ਛਿਆਹਠ, ਬਿਲਕੁਲ ਸਹੀ ਹੈ। ਥਰਡ ਆਪਸ਼ਨ ਵੀ ਗਲਤ ਹੈ ਉੱਨੀ ਸੌ ਸਤਾਹਠ, ਡੀ ਆਪਸ਼ਨ ਵੀ ਗਲਤ ਹੈ ਉੱਨੀ ਸੌ ਅਠਾਹਠ। ਸੋ ਨੈਕਸਟ ਕੁਐਸਚਨ is, Punjab ਵਿੱਚ ਵਿਧਾਨ ਪਰਿਸ਼ਦ ਨੂੰ ਕਦੋਂ ਖਤਮ ਕੀਤਾ ਗਿਆ? ਪੰਜਾਬ ਵਿੱਚ ਵਿਧਾਨ ਪਰਿਸ਼ਦ ਨੂੰ ਕਦੋਂ ਖਤਮ ਕੀਤਾ ਗਿਆ? ਫਸਟ ਆਪਸ਼ਨ ਹੈ ਉੱਨੀ ਸੌ ਸੱਤਰ, ਸੈਕਿੰਡ ਹੈ ਉੱਨੀ ਸੌ ਇਕਹੱਤਰ, ਥਰਡ is ਉੱਨੀ ਸੌ ਤਿਹੱਤਰ ਤੇ ਫੋਰਥ ਵਨ is ਉੱਨੀ ਸੌ ਚੁਹੱਤਰ। ਸੋ ਆਪਣੇ ਕੋਲ ਸਹੀ ਆਪਸ਼ਨ ਕਿਹੜੀ ਰਹੂਗੀ? ਉੱਨੀ ਸੌ ਇਕਹੱਤਰ। ਪੰਜਾਬ ਚੋਂ ਵਿਧਾਨ ਪਰਿਸ਼ਦ ਨੂੰ ਕਦੋਂ ਖਤਮ ਕੀਤਾ ਗਿਆ? ਉੱਨੀ ਸੌ ਇਕਹੱਤਰ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਪੰਜਾਬ ਨੂੰ ਕਿੰਨੇ ਰਾਜਾਂ ਦੀ ਹੱਦ ਲੱਗਦੀ ਹੈ? ਪੰਜਾਬ ਨੂੰ ਹੋਰ ਕਿੰਨੇ ਰਾਜਾਂ ਦੀ ਹੱਦ ਲੱਗਦੀ ਹੈ? ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ, ਪੰਜਾਬ ਨੂੰ ਕਿੰਨੇ ਰਾਜਾਂ ਦੀ ਹੱਦ ਲੱਗਦੀ ਹੈ? ਰਾਜ ਪੁੱਛੇ ਗਏ ਨੇ, ਦੇਸ਼ ਨਹੀਂ ਪੁੱਛੇ ਗਏ। ਸੋ ਰਾਜ ਆਪਣੇ ਕਿਹੜੇ-ਕਿਹੜੇ ਪੰਜਾਬ ਨਾਲ ਹੋਰ ਲੱਗਦੇ ਹੈ? ਫਸਟ is Himachal, Haryana ਤੇ ਰਾਜਸਥਾਨ। ਟੋਟਲ ਤਿੰਨ ਰਾਜ ਲੱਗਦੇ ਆ ਪੰਜਾਬ ਦੇ ਨਾਲ। ਸੋ ਸਹੀ ਆਪਸ਼ਨ ਆਪਣੀ ਕਿਹੜੀ ਆਊਗੀ? B option. Next question ਹੈ ਆਪਣੇ ਕੋਲ, ਪੰਜਾਬ ਨੂੰ ਕਿੰਨੇ ਦੇਸ਼ਾਂ ਦੀ ਹੱਦ ਲੱਗਦੀ ਹੈ? ਹੁਣ ਇੱਥੇ ਦੇਸ਼ਾਂ ਦੀ ਗੱਲ ਕੀਤੀ ਗਈ ਹੈ। ਪੰਜਾਬ ਜਿਹੜਾ ਹੈ ਆਪਣੀ ਬਾਉਂਡਰੀ ਕਿੰਨੇ ਦੇਸ਼ਾਂ ਨਾਲ ਸ਼ੇਅਰ ਕਰਦਾ ਹੈ? ਤਾਂ ਉਹ ਹੈ ਇੱਕੋ ਇੱਕ ਦੇਸ਼ ਹੈ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਪਾਕਿਸਤਾਨ। ਇੰਟਰਨੈਸ਼ਨਲ ਬਾਉਂਡਰੀ ਸ਼ੇਅਰ ਕਰਦਾ ਹੈ ਪੰਜਾਬ ਪਾਕਿਸਤਾਨ ਨਾਲ। ਠੀਕ ਹੈ ਜੀ, ਤਾਂ ਕਿਹੜੀ ਆਪਸ਼ਨ ਰਾਈਟ ਹੋਊਗੀ ਫਿਰ? A option. Next question ਹੈ, ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਪੰਜਾਬ ਦਾ ਲਿੰਗ ਅਨੁਪਾਤ ਕਿੰਨਾ ਹੈ? ਲਿੰਗ ਅਨੁਪਾਤ ਕੀ ਹੁੰਦਾ ਹੈ? ਦਰਅਸਲ ਹਜ਼ਾਰ ਮਰਦਾਂ ਦੇ ਪਿੱਛੇ ਔਰਤਾਂ ਦੀ ਸੰਖਿਆ ਨੂੰ ਲਿੰਗ ਅਨੁਪਾਤ ਕਿਹਾ ਜਾਂਦਾ ਹੈ। ਮਤਲਬ ਇੱਕ ਸਪੈਸੀਫਿਕ ਏਰੀਏ ਦੇ ਵਿੱਚ ਆਪਾਂ ਹਜ਼ਾਰ ਮਰਦਾਂ ਦੀ ਕਾਊਂਟਿੰਗ ਕਰਨੀ ਹੈ, ਉਹਨਾਂ ਦੇ ਅੰਡਰ ਜਿੰਨੀਆਂ ਵੀ ਔਰਤਾਂ ਆਣਗੀਆਂ ਉਹ ਹੁੰਦਾ ਲਿੰਗ ਅਨੁਪਾਤ। ਮਤਲਬ ਹਜ਼ਾਰ ਮਰਦਾਂ ਦੇ ਪਿੱਛੇ ਔਰਤਾਂ ਕਿੰਨੀਆਂ ਨੇ, ਉਹ ਹੈ ਪੰਜਾਬ ਦਾ ਲਿੰਗ ਅਨੁਪਾਤ। ਫਸਟ ਆਪਸ਼ਨ ਹੈ ਪੰਜ ਸੌ ਤਰਵੰਜਾ, ਸੈਕਿੰਡ ਹੈ ਅੱਠ ਸੌ ਤਰਵੰਜਾ, ਥਰਡ ਹੈ ਅੱਠ ਸੌ ਛਿਆਲੀ ਤੇ ਫੋਰਥ ਆਪਸ਼ਨ ਹੈ ਅੱਠ ਸੌ ਪਚਾਨਵੇਂ। ਸੋ ਰਾਈਟ ਆਪਸ਼ਨ ਆਪਣੇ ਕੋਲ ਕਿਹੜਾ ਬਣ ਜਾਊਗਾ? ਡੀ ਆਪਸ਼ਨ, ਅੱਠ ਸੌ ਪਚਾਨਵੇਂ। ਜਿਹੜੀ ਸੀ ਆਪਸ਼ਨ ਹੈ, ਇਹ ਤੁਹਾਡੇ ਕੋਲ ਪੁੱਛਿਆ ਜਾਊਗਾ ਬਾਲ ਲਿੰਗ ਅਨੁਪਾਤ ਕਿੰਨਾ ਹੈ, ਤਾਂ ਸੀ ਆਪਸ਼ਨ ਰਾਈਟ ਰਹੂਗੀ। ਇੱਥੇ ਹੀ ਆਪਸ਼ਨ ਕਿਹੜੀ ਰਾਈਟ ਰਹੂਗੀ? ਡੀ ਆਪਸ਼ਨ, ਕਿਉਂਕਿ ਇੱਥੇ ਸਿੱਧਾ ਲਿੰਗ ਅਨੁਪਾਤ ਪੁੱਛਿਆ ਗਿਆ ਹੈ। ਸੋ ਅੱਜ ਦਾ ਆਪਣਾ ਲਾਸਟ ਕੁਐਸਚਨ, ਪੰਜਾਬ ਭਾਰਤ ਦੇ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਹੈ? ਪੰਜਾਬ ਭਾਰਤ ਦੇ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਹੈ? ਪ੍ਰਤੀਸ਼ਤ ਮਤਲਬ ਭਾਰਤ ਆਪਣਾ ਸੌ ਪਰਸੈਂਟ ਹੈ ਆਪਾਂ ਮੰਨ ਕੇ ਚੱਲਦੇ ਹਾਂ, ਤਾਂ ਜਿਹੜਾ ਪੰਜਾਬ ਰਾਜ ਹੈ ਉਹਦਾ ਕਿੰਨਾ ਪਰਸੈਂਟ ਹੈ ਖੇਤਰਫਲ ਦੇ ਪੱਖੋਂ? ਫਸਟ ਆਪਸ਼ਨ ਹੈ ਇੱਕ ਪਰਸੈਂਟ, ਸੈਕਿੰਡ ਆਪਸ਼ਨ ਹੈ ਦੋ ਪੁਆਇੰਟ ਪੰਜ ਪਰਸੈਂਟ, ਥਰਡ ਆਪਸ਼ਨ ਹੈ ਇੱਕ ਪੁਆਇੰਟ ਦੋ ਪਰਸੈਂਟ ਤੇ ਫੋਰਥ ਆਪਸ਼ਨ ਹੈ ਇੱਕ ਪੁਆਇੰਟ ਪੰਜ ਪਰਸੈਂਟ। ਸੋ ਜਿਹੜੀ ਸਹੀ ਆਪਸ਼ਨ ਆਪਣੇ ਕੋਲ ਰਹੂਗੀ ਉਹ ਹੋਏਗੀ ਡੀ ਆਪਸ਼ਨ, ਇੱਕ ਪੁਆਇੰਟ ਪੰਜ ਪਰਸੈਂਟ ਪੰਜਾਬ ਭਾਰਤ ਦੇ ਖੇਤਰਫਲ ਦੇ ਬਰਾਬਰ ਹੈ। ਠੀਕ ਹੈ ਜੀ, ਇਹ ਸੀ ਅੱਜ ਦਾ ਆਪਣਾ ਲਾਸਟ ਕੁਐਸਚਨ। Thank you.